ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਵਡਾਲਾ, ਭੋਮਾ ਵਡਾਲਾ, ਤਹਿਸੀਲ ਮਜੀਠਾ ਤੇ ਜ਼ਿਲ੍ਹਾ ਅੰਮ੍ਰਿਤਸਰ, ਗੁਰਸੇਵਕ ਵੀਰ ਕੋਲ ਆਪਾਂ ਆਏ ਆ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਇੱਕ ਆ ਤੋਕੜ ਗੱਭਣ ਚੈੱਕ ਪਾਸ ਤੇ ਦੋ ਤਾਜ਼ੀਆਂ ਸੂਈਆਂ ਜਰਸੀ ਕ੍ਰੋਸ ਵੈੜਾਂ ਤੁਹਾਨੂੰ ਦਿਖਾਵਾਂਗੇ। ਤੇ ਗੱਲਬਾਤ ਹੁਣ ਕਰਦੇ ਹਾਂ ਵੀਰ ਜੀ ਹੁਣਾਂ ਨਾਲ ਤੇ ਪੁੱਛਦੇ ਹਾਂ ਸਾਰੀ ਡਿਟੇਲ। ਬਾਕੀ ਇਹ ਆ ਵੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਇਹੀ ਹੁੰਦੀ ਆ ਵੀ ਸੂਈਆਂ ਦੀ ਆਪਣੀ ਦੋ ਟਾਈਮ ਚੁਆਈ ਕਰਕੇ ਤਸੱਲੀ ਕਰਕੇ ਖੜੋ ਤੇ ਗੱਭਣਾਂ ਆਪਣੀਆਂ ਪਾਸ ਕਰਕੇ ਖੜੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਹਰਪ੍ਰੀਤ, ਸਤਿ ਸ੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ, ਕਿਰਪਾ, ਤੁਸੀਂ ਸੁਣਾਓ, ਠੀਕ ਠਾਕ ਜੀ?
ਸਭ ਠੀਕ ਠਾਕ ਜੀ। ਵਿਕ ਗਿਆ ਉਦਣ ਵਾਲਾ ਮਾਲ ਫਿਰ?
ਮਾਲ ਤੇ ਵੀਰ ਜੀ ਤੁਹਾਨੂੰ ਪਤਾ ਲੱਭਦਿਆਂ ਟਾਈਮ ਲੱਗਦਾ ਤੇ ਵੇਖਦੇ ਆ 1-2 ਘੰਟੇ ਲੱਗਦੇ ਆ।
ਉਦੋਂ ਤੋਂ ਬਾਅਦ ਹੋਰ ਵੇਚ ਲਈਆਂ ਫਿਰ?
ਉਹ ਤੁਹਾਡੀ ਵੀਡੀਓ ਰਾਹੀਂ ਵੀਰ ਜੀ ਆਪਾਂ ਬਾਬੇ ਬੁੱਢੇ ਕਿਰਪਾ ਘੱਟੋ ਘੱਟ 10-12 ਗਾਈਆਂ ਉਦੋਂ ਦੀ ਵੇਚਤੀਆਂ।
ਅੱਛਾ।
ਹਾਂਜੀ, ਚਲੋ ਤੁਹਾਨੂੰ ਵੀ ਫੋਨ ਲਾਉਂਦੇ ਰਹੇ।
ਹਾਂਜੀ।
ਆਪਣਾ ਥੋੜਾ ਸਬੱਬ ਨਹੀਂ ਬਣਿਆ, ਇੱਕ ਦੋ ਵੀਡੀਓ ਵਿੱਚ ਮਿਸ ਹੋ ਗਈਆਂ।
ਟਾਈਮ ਦੇ ਵਿੱਚੋਂ ਲੱਗਿਆ ਹਨਾ।
ਟਾਈਮ ਥੋੜਾ ਲੱਗਦਾ ਰਿਹਾ।
ਫਿਰ ਸਾਨੂੰ ਵਿੱਚੋਂ ਕੰਮ ਸੀ ਵਿੱਚੋਂ ਕੋਈ, ਸਾਡੇ ਉਤਰਾਂ ਵੀ ਛੁੱਟੀਆਂ ਹੋ ਗਈਆਂ ਸੀ, ਕਈ ਵਿੱਚੋਂ ਨਾਗੇ ਪੈ ਗਏ ਸੀ।
ਬਾਕੀ ਵੀਰ ਜੀ ਕੰਮ ਕਾਰ ਵੇਖਣੇ ਪੈਂਦੇ, ਤੁਹਾਨੂੰ ਪਤਾ ਹੀ ਆ। ਬਾਕੀ ਜਿੰਨੇ ਮੇਰੇ Vadiya Farm ਵੇਖ ਰਹੇ, ਸਾਰਿਆਂ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।
ਹਾਂਜੀ ਹਾਂਜੀ। ਹੋਰ ਠੀਕ ਠਾਕ ਜੀ ਫਿਰ?
ਵਧੀਆ ਵਧੀਆ। ਬਾਕੀ ਇਹ ਵੀਰ ਜੀ ਮਾਲ ਸਾਫ ਸੁਥਰਾ ਲਿਆਈਦਾ ਵਾ, ਘਰਾਂ 'ਚ ਲੱਭ ਕੇ ਮਾਲ ਹੈ ਆਪਣੇ ਕੋਲ ਵੀਰੇ, ਜ਼ਿਆਦਾ ਵੇਚਣ ਵਾਲੇ ਖੜਦੇ ਆ।
ਤੇ ਨਾਮ ਦੱਸ ਇੱਕ ਵਾਰੀ।
ਨਾ ਵੀਰ ਜੀ ਆਪਣਾ ਗੁਰਸੇਵਕ ਸਿੰਘ, ਪਿੰਡ ਭੁੰਮਾ ਵਡਾਲਾ, ਤਹਿਸੀਲ ਮਜੀਠਾ, ਜ਼ਿਲ੍ਹਾ ਅੰਮ੍ਰਿਤਸਰ।
ਤੇ ਫੋਨ ਨੰਬਰ ਹੀ ਬੋਲ ਦਿਓ।
ਫੋਨ ਨੰਬਰ ਜੀ ਨਵਾਂ ਲਿਆ, ਥੱਲੇ ਲਿਖ ਦਾਂਗੇ।
ਅੱਛਾ, ਅਜੇ ਯਾਦ ਨਹੀਂ ਕੀਤਾ?
ਹਾਂਜੀ ਹਾਂਜੀ, ਯਾਦ ਨਹੀਂ ਕੀਤਾ ਜੀ ਵੀਰ ਜੀ।
ਚਲੋ ਫਿਰ ਸ਼ੁਰੂਆਤ ਜਿਹੜੀ ਆ ਪਹਿਲੇ ਨੰਬਰ ਵਾਲੀ ਵੈੜ ਜਰਸੀ ਕ੍ਰੋਸ ਤਾਜੀ ਸੂਈ ਆ।
ਇਹ ਵੀਰ ਜੀ ਰਾਤ ਦੀ ਸੂਈ ਜੇ।
ਆਹ ਦੇਖ ਸਕਦੇ ਹਵਾਨਾ, ਸਫਾਈਆਂ ਚ ਆ ਚਲੋ ਜਿੰਨੀ ਵੀ ਆ। ਸੂਆ ਕਿੰਨਵਾਂ ਜੇ ਇਹਦਾ?
ਵੀਰ ਜੀ ਪਲੂਣ ਵੱਛੀ ਸੂਈ ਆ, ਪਹਿਲਾ ਸੂਆ ਵੱਛੀ ਸੂਈ ਆ ਤੇ ਕੱਲ 3 ਵਜੇ ਦੀ ਸੂਈ ਆ।
ਅੱਛਾ ਅੱਛਾ।
ਤੇ ਵੀਰ ਜੀ ਚਵਾਈ ਚੂਈ ਇੱਕ ਨੰਬਰ ਨਿਕਲੀ ਆ, ਬਹੁਤ ਵਧੀਆ ਤੇ ਠੰਡੀ।
ਔਲ ਉਲ ਤੇ ਨਹੀਂ ਕਰਦੀ ਕੋਈ?
ਨਾ ਨਾ ਵੀਰ ਜੀ, ਆਪਾਂ ਇੱਥੇ ਬਹਿ ਕੇ ਧਾਰਾਂ ਮਾਰ ਕੇ ਭਾਵੇਂ ਚਾਰ ਜਣੇ, ਮੈਂ ਕੱਲਾ ਕੱਲਾ ਥਣ ਚੋਣ, ਇੰਨੀ ਠੰਡੀ ਨਿਕਲੀ ਕਰਮਾਂ ਵਾਲੀ।
ਅੱਛਾ, ਠੀਕ ਹੈ।
ਵੇਖ ਲਓ ਵੀਰ ਜੀ ਹਰਪ੍ਰੀਤ, ਕੱਲ ਹੀ ਸੂਈ ਆ ਤੇ ਕਿਤੇ ਇੰਨਾ ਲੱਪਾ ਤੱਕ ਨਹੀਂ ਲਾਇਆ। ਇਹ ਸਾਂਭ ਦੇ ਮੁੱਲ ਹੁੰਦੇ ਆ, ਜਿੰਨਾ ਵੀਰਾਂ ਚਲੋ ਖੁਰਾਕਾਂ ਚਾਰ ਕੇ ਪਾ ਲਾਦਾ ਵਾ।
ਅੱਛਾ, ਤੇ ਕਿੰਨਾ ਕੁ ਦੁੱਧ ਕਰੀ ਜਾਊਗੀ?
ਦੁੱਧ ਵੀਰ ਜੀ ਘਰ ਵਾਲੇ ਤਾਂ ਆਂਦੇ ਸੀ 20 ਕਿਲੋ, ਪਰ ਆਪਾਂ 20 ਕਿਲੋ ਕਹਿੰਦੇ ਅਜੇ, ਕਿਉਂ ਕੱਲ ਸੂਈ ਆ, ਆਪਾਂ 4 ਕਿਲੋ ਰਾਤੀ ਚੋਇਆ ਤੇ 4 ਸਵੇਰੇ ਚੋਇਆ ਜੇ।
ਅੱਛਾ,
ਜ਼ਿਆਦਾ ਨੇ ਆਪਾਂ ਕਹਿੰਦੇ ਆਪਣੀ ਵੀਰ ਕੋ ਪਰਖ ਵੇ 17 18 ਤੋਂ ਨਹੀਂ ਮਰਦੀ। ਹਾਂਜੀ, ਬਾਕੀ ਚਮਕ ਵਾਲੀ ਵੱਛੀ ਵੀਰ ਜੀ।
ਚਲੋ ਜੋ ਵੀ ਆ ਤੋਰ ਦੋ ਇੱਕ ਵਾਰੀ। ਬਾਕੀ ਉਤਰ ਇਹ ਆ ਵੀ ਹੈ ਸੋਹਣੀ ਆ, ਬਾਕੀ ਦੁੱਧ ਦਾ ਕੋਈ ਵੀਰ ਅੰਦਾਜ਼ਾ ਲਾ ਲੇ।
ਹਾਂ ਵੀਰ ਜੀ, ਵੇਖੋ ਗੁਲਾਬੀ ਰੰਗ ਦਾ।
ਜਰਸੀ ਕ੍ਰੋਸ ਆ, ਕੱਦ ਵੀ ਦਾ ਉਸ ਹਿਸਾਬ ਨਾਲ ਜਰਸੀਆਂ ਹਿਸਾਬ ਨਾਲ ਵਾ। ਬਾਕੀ ਉਤਰ ਇਹ ਆ ਵੀ ਰੰਗ ਰੂਪ ਦੀ ਚੰਗੀ ਆ।
ਝੱਬੂ ਦਾ ਥੋੜਾ ਜਿਹਾ ਕਰਦੀ।
ਲੈ ਜਾਓ।
ਬਾਕੀ ਥਣਾਂ ਦੀ ਕੁਆਲਿਟੀ ਵਿਖਾ ਦਿਓ ਪਹਿਲਾਂ ਨੂੰ।
ਜੇ ਜਰਸੀਆਂ ਦੇ ਹਿਸਾਬ ਨਾਲ ਲਾਈਏ ਤੇ ਕੱਦ ਠੀਕ ਆ, ਤੇ ਜੇ ਉੱਦਾਂ ਆਪਾਂ ਲਾਈਏ ਤਾਂ ਬਹੁਤਾ ਉੱਚਾ ਨਹੀਂ ਕਹਿ ਸਕਦੇ, ਦਰਮਿਆਨਾ ਕੱਦ ਜਿਸ ਤਰ੍ਹਾਂ ਪਹਿਲਣਾਂ ਦੇ ਹਿਸਾਬ ਨਾਲ ਚਲੋ ਠੀਕ ਹੈ।
ਬਾਕੀ ਜਿੰਨੀ ਵੀ ਹੈ ਨਾ ਵੀਰ ਜੀ ਵੈੜ ਸਫਾਈਆਂ ਦੇ ਵਿੱਚ ਆ ਸਾਰੀ।
ਠੀਕ। ਤੇ ਬੱਚਾ ਕੀ ਜੇ ਇਹਦੇ ਮਗਰ?
ਇਹ ਚੋਬਰ ਜੀ ਵੀਰ ਜੀ। ਆਪ ਲਾਇਆ ਕਰ।
ਮਗਰ ਵੱਛਾ ਆ, ਜੇ ਦੁੱਧ ਚੁੰਗਣ ਦੀ ਵੀ ਨਹੀਂ ਜਾਚ ਇਹਨੂੰ ਪੂਰੀ। ਆਹ ਦੇਖ ਸਕਦੇ ਨਾੜੂ ਬਿਲਕੁਲ ਨਾਲ ਤਾਜ਼ਾ ਹੀ ਆ। ਤੇ ਕੋਈ ਰੱਸੀ ਰੁੱਸੀ ਨਹੀਂ ਪਾਉਣੀ ਵੀਰ ਜੀ ਇਹਨੂੰ?
ਨਾ ਨਾ ਵੀਰ ਜੀ, ਬਿਲਕੁਲ ਬਰਫ ਆ ਤੇ। ਚਵਾਈ ਵੇਖੋ ਵੀਰ ਜੀ ਕਿੱਡੀ ਮੋਟੀ ਲੱਗੀ ਆ।
ਚਵਾਈ ਬਿਲਕੁਲ ਸਾਫ਼ ਹੈ, ਤੁਹਾਨੂੰ ਵੀ ਪ੍ਰੋਪਰ ਹੱਥ ਚ ਆਉਣ ਵਾਲਾ। ਅਗਲੇ ਥਣਾਂ ਦਾ ਵੀ ਦਿਖਾ ਦਿਓ ਚਵਾ।
ਪਹਿਲਾਂ ਨਾ ਵੱਛੀਆਂ ਵੀਰ ਜੀ ਆਹ ਸਾਨੂੰ ਲੱਗਦਾ ਬਹੁਤ ਘੱਟ ਆ ਇਹ।
ਠੀਕ ਹੈ ਜੀ। ਆ ਬਾਕੀ ਆ ਵੈਸੇ ਛੜੀਆਂ ਬੰਨੀਆਂ ਵਾ, ਰੱਸੀ ਨਹੀਂ ਪਾਈ। ਤੇ ਆਹ ਇਹਦੇ ਥਣ ਵੀ ਦੇਖ ਸਕਦੇ ਜੇ ਲਾਗੇ ਤੋਂ ਇੱਕ ਵਾਰੀ, ਗੁਲਾਬੀ ਰੰਗ ਦੇ ਥਣ ਆ, ਕਾਫੀ ਖੂਬਸੂਰਤ ਹੈ। ਬਾਕੀ ਇਹ ਆ ਵੀ ਚਲੋ ਜਿੰਨੀ ਵੀ ਆ ਸਫਾਈ ਚ ਆ, ਫੱਬਦੀ ਆ ਪੂਰੀ, ਘਰੇ ਬੱਝੀ ਵੀ ਸੋਹਣੀ ਲੱਗੂਗੀ ਤੇ ਥੱਲਿਆਂ ਵੀ ਚੰਗੀ ਆ।
ਹੁਣ ਵੇਖੋ ਵੀਰ ਜੀ ਥਣ ਹੋਰ ਕੱਢ ਗਈ ਆ। ਇਧਰੋਂ ਥਣ ਦੀ ਕੁਆਲਿਟੀ ਵਿਖਾਓ ਜਰਾ।
ਹਾਂਜੀ। ਤੇ ਕਿੰਨਾ ਫਿਰ ਰੱਖਣਾ ਇਹਦਾ ਮੁੱਲ?
ਮੁੱਲ ਵੀਰ ਜੀ ਵੇਖੋ, ਇਹ ਗੱਲ ਇਹ ਆ ਵੀ ਚੰਗੇ ਡੰਗਰ ਦਾ ਚੰਗਾ ਹੀ ਮੁੱਲ ਲੱਗਦਾ ਵਾ।
ਹਾਂਜੀ।
ਪੈਸੇ ਲਾ ਕੇ ਤੇ ਪੈਸੇ ਲਾ ਕੇ ਜਾਣੀ ਆ।
ਹਾਂਜੀ।
ਸਾਡੇ ਵੀ ਘਰ ਦੇ ਵੀਰ ਜੀ ਇਹਦਾ 70,000 ਰੁਪਇਆ ਮੰਗਦੇ ਸੀ, ਆਪਾਂ ਕਿੰਨੇ ਮੰਗੇ ਤੁਸੀਂ ਦੱਸ ਦਿਓ ਹੁਣ।
ਅੱਛਾ,
ਬਾਕੀ ਰਾਜੀ ਆ ਵੈੜ, ਕੋਈ ਇਹ ਨਹੀਂ ਕੱਲ ਦੀ ਸੂਈ ਆ, ਕੋਈ ਲੱਪੇ 'ਚ ਨਹੀਂ ਆ।
ਤੁਸੀਂ 1.25 ਲੱਖ ਮੰਗ ਲਓ, ਹੋਰ ਕੀ ਆ।
ਨਹੀਂ ਵੀਰ ਜੀ, ਗੱਲ ਮਾਲ ਮੁੱਲ ਮੰਗਣਾ ਵੀਰ ਜੀ ਆਪਾਂ।
ਹਾਂਜੀ,
ਵੱਛੀ ਵੀਰ ਜੀ ਦੇ ਦਈਏ 60,000 ਦੀ, ਹੱਕ 60 ਦਾ ਰੱਖਦੀ ਆ। ਬਾਕੀ ਤੁਸੀਂ ਮਾਨ ਕਰਾ ਲਓ ਜਿੰਨਾ ਆਖੋ ਵੀਰ ਜੀ, ਕਰਦੇ ਕੋਈ ਗੱਲ ਨਹੀਂ ਆ।
ਕਰ ਦਿਓ ਛੋੜ ਵਿੱਚ, ਖੁੱਲੀ ਕਰ ਦਈਏ ਛੋੜ।
ਕਰ ਦੋ ਕਰ ਸਾਫ ਖੁੱਲੀ ਕਰ ਦੋ,
55 ਚੋਂ ਮਾਨਤਾਨ ਕਰ ਦਾਂਗੇ ਫਿਰ ਖੁੱਲਾ ਹੀ।
ਕਰ ਦਾਂਗੇ ਵੀਰ ਜੀ। ਕੋਈ ਵੀਰ ਭਰਾ ਕੋਈ ਫੋਨ ਲਾਵੇ ਮੋੜ ਦੇਣੀ ਆਪਾਂ, ਕੋਈ ਮਾਲ ਮੁੱਲ ਲਾਵੇ ਵੀਰ ਮੇਰਾ।
ਅੱਛਾ ਅੱਛਾ,
ਬਾਕੀ ਵੱਛੀ ਕਿਸੇ ਬੰਨੇ ਖੁੰਝ ਨਹੀਂ ਹੈਗੀ, ਖੁੱਲਾ ਕਰ ਦਾਂਗੇ, ਕੋਈ ਗੱਲ ਨਹੀਂ, ਕਰ ਦਾਂਗੇ ਵੀਰ ਜੀ।
ਖੁੱਲਾ ਕਰ ਦੋਗੇ ਮਾਨਤਾਨ 55 ਚੋਂ ਵੀ। ਕੋਈ ਫੋਨ ਲਾਵੇ ਇੱਕ ਵਾਰੀ।
ਹਾਂਜੀ ਹਾਂਜੀ। ਬਾਕੀ ਵੱਛੀ ਵੀਰ ਜੀ ਪੂਰੀ ਕੁਆਲਿਟੀ ਵਾਲੀ ਆ। ਬੰਦ ਕਰ
ਬਾਕੀ ਕੋਈ ਵੀਰ ਚਲੋ ਇੱਥੇ ਆਣ ਕੇ ਵੇਖੇ, ਆਪਣੀ ਪਸੰਦ ਕਰਕੇ ਖੜੇ। ਤੇ ਹੁਣ ਜਿਹੜੀ ਆ ਗਈ ਆਪਣੇ ਕੋਲ ਦੂਸਰੇ ਨੰਬਰ ਤੇ, ਇਹ ਵੀ ਜਰਸੀ ਕ੍ਰੋਸ ਹੀ। ਇਹਨੂੰ ਕਿੰਨਾ ਚਿਰ ਹੋ ਗਿਆ ਜੀ ਵੀਰ ਜੀ ਸੂਈ ਨੂੰ?
ਇਹਨੂੰ ਵੀਰ ਜੀ ਹੋ ਗਏ ਤੇ 5-6 ਦਿਨ ਹੋ ਗਏ ਸੂਈ ਨੂੰ।
ਤੋਰ ਦੋ ਫਿਰ ਇਹਨੂੰ ਵੀ।
ਤੋਰ ਦਿੰਦਾ ਪਹਿਲਾ ਸੂਆ ਵੀਰ ਜੀ, 14 ਕਿਲੋ ਦੁੱਧ ਜੀ।
ਤੇ ਇਹਦੇ ਕੋਲ ਦੁੱਧ ਕਿੰਨਾ ਤਿਆਰ ਹੈ? ਅੱਛਾ, ਤਿਆਰ ਹੈ ਜੀ ਬਿਲਕੁਲ।
ਮਹਾਰਾਜ ਦੋ ਟਾਈਮ ਚਵਾ ਕੇ ਦੇਣੀ ਆ ਤੇ ਆਪਾਂ ਉਹਦਾ ਡੰਗਰ ਦੇਣਾ ਨਹੀਂ।
ਦੋ ਟਾਈਮ ਚੋ ਕੇ ਖੜਨੀ ਚਾਹੀਦੀ ਹੈ ਜਿਹੜੀ। ਦੁੱਧ ਜਿਹੜਾ ਇਹਦੇ ਕੋਲ ਕਹਿੰਦੇ ਵੀ 14 ਲੀਟਰ ਤਿਆਰ ਹੈ। ਲੈ ਜਾ ਵੀਰ ਜੀ,
ਬਾਕੀ ਫੇਸ ਵਿਖਾ ਦਿਓ ਵੀਰ ਜੀ, ਵੇਖੋ
ਹੈਗੀ ਜਰਸੀ ਕ੍ਰੋਸ ਚ, ਹੌਲੀ ਹੌਲੀ ਲੈ ਜਾ।
ਇਹਦੇ ਵਿੱਚ ਮਾੜੀ ਧਾਰਾਂ ਮਰਾ ਦਿੰਦੇ ਆ।
ਠੀਕ ਹੈ, ਆਹ ਠੰਡੀ ਸੀਲ ਦਾ ਪਤਾ ਲੱਗ ਜਾਂਦਾ ਹੈ। ਇਹਦੇ ਮਗਰ ਕੀ ਜੇ?
ਛੱਡੋ ਛੱਡੋ। ਇਹਦੇ ਮਗਰ ਵੀਰ ਜੀ ਵੱਛੀ ਜੇ।
ਇਹਦੇ ਮਗਰ ਵੱਛੀ ਆ, ਨਾੜੂ ਜਿਹੜਾ ਇਹਦਾ ਵੀ ਨਾਲ ਹੀ ਆ। ਤੇ ਇਹ ਤਰ੍ਹਾਂ ਕਿੰਨਾ ਕੁ ਦੁੱਧ ਕਰ ਸਕਦੀ ਜੇ?
ਵੀਰ ਜੀ ਗੱਲ ਇਹਦਾ ਜਿਹਦੀ ਸਟਾਰਟਿੰਗ 13-14 ਕਿਲੋ ਦੀ ਆ, ਤੇ ਭੈਣ ਭਰਾ ਸਾਰੇ ਸਿਆਣੇ, ਸਾਨੂੰ ਆਖਣ ਦੀ ਲੋੜ ਹੀ ਕੋਈ ਨਹੀਂ ਆ।
ਹਾਂਜੀ, ਠੀਕ ਹੈ,
17-18 ਕਿਲੋ ਘੱਟ ਕੀ ਕਰੂਗੀ ਵਿਚਾਰੀ ਇਹ।
ਠੀਕ ਹੈ ਜੀ।
ਹਾਂਜੀ ਹਾਂਜੀ।
ਆ ਥਣ ਦੇਖ ਸਕਦੇ ਇਹਦੇ ਲਾਗੇ ਤੋਂ ਇੱਕ ਵਾਰੀ ਦਿਖਾ ਦਿਓ ਚਵਾ ਇਹਦਾ। ਅਗਲੇ ਥਣਾਂ ਦੇ ਦਿਖਾ ਦਿਓ ਚਵਾ। ਠੀਕ ਹੈ ਜੀ। ਤੇ ਬਾਕੀ ਆਹ ਦੇਖ ਸਕਦੇ ਹਵਾਨੇ ਤੇ ਨਾੜਾਂ ਵੀ ਚੰਗੀਆਂ ਵਾ ਤੇ ਥਣ ਵੀ ਇਹਦੇ ਦੇਖ ਸਕਦੇ ਲਾਗੇ ਤੋਂ। ਤੇ ਇਹਦਾ ਮੁੱਲ ਵੀਰ ਜੀ ਫਿਰ?
ਬਾਕੀ ਵੀਰ ਇਹ ਗੱਲ ਕੀ ਆ, ਧਾਰਾਂ ਮਰਾਉਂਦਾ ਸਾਡਾ ਕੋਈ ਇਹ ਨਹੀਂ, ਆਪਾਂ ਬਸ ਠੰਡੇ ਡੰਗਰ ਦਾ ਵਿਖਾਉਂਦੇ ਵੀ ਠੰਡਾ ਡੰਗਰ ਆ ਤੇ ਧਾਰਾਂ ਸਾਫ਼ ਆ ਬਸ।
ਇਹ ਆ ਵੀ ਜਿਸ ਤਰ੍ਹਾਂ ਤੁਸੀਂ ਕਹਿੰਦੇ ਕਿ ਪਹਿਲਣਾ ਵਾ ਤੇ ਔਲ ਉਲ ਨਾ ਕਰਦੀਆਂ ਹੁਣ।
ਕੋਈ ਇਹ ਹੁਣ ਕੋਈ ਬੱਚਾ ਚੋਲੇ ਭਾਵੇਂ ਕੋਈ ਧੀ ਭੈਣ ਚੋਲੇ, ਠੰਡੇ ਡੰਗਰਾਂ ਦਾ ਵਾਧਾ ਹੀ ਹੁੰਦਾ ਵਾ।
ਹਾਂਜੀ ਹਾਂਜੀ
ਇਹ ਥੋੜਾ ਭੈਣ ਚੋ ਕੰਡੇ ਤੇ ਆਈ ਬਾਲਟੀ ਲੱਤ ਮਾਰ ਕੇ ਪਰਾਂ ਕਿਹਦਾ ਮਜ਼ਾ ਕੋਈ ਨਹੀਂ ਆ।
ਹਾਂਜੀ ਹਾਂਜੀ।
ਤੇ ਵੱਛੀ ਤੇ ਵੀਰ ਜੀ ਇਹ ਵੀ 50,000 ਦੀ ਆ, ਤੇ ਹੁਣ ਤੁਸੀਂ ਦੱਸ ਦਿਓ ਕਿੰਨੇ ਦੇ ਦਈਏ?
ਜੇ ਅੱਜ ਹੀ ਗੱਲ ਕਰ ਦਈਏ,
47,000 ਦੀ ਵੀਰ ਜੀ ਦੇ ਦਾਂਗੇ।
ਹੋਰ ਕਰ ਦਈਏ ਮਨ ਵਿੱਚ
ਕਰਾਓ ਸਾਹਿਬ ਜੀ ਕਰਾਓ, ਕੋਈ ਗੱਲ ਨਹੀਂ।
45 ਚੋਂ ਛੋਟ ਕਰ ਦਿਓ, ਕਿੰਨੀ ਕਰ ਦੋਗੇ?
ਕੋਈ ਨਹੀਂ ਵੀਰ ਭਰਾ ਕੋਈ ਫੋਨ ਲਾਵੇ ਕਰ ਦਾਂਗੇ, 45 ਮਾਨਤਨ ਕਰ ਦਾਂਗੇ, ਕਰ ਦਾਂਗੇ ਤਾਂ ਮਾਲ ਮੁੱਲ ਕੋ ਲਾਵੇ ਮੇਰਾ ਵੀਰ।
ਅੱਛਾ, ਖੁੱਲਾ ਕਰ ਦੋਗੇ ਮਨ ਤਨ? ਅੱਛਾ ਠੀਕ ਹੈ, ਬਾਕੀ ਚਲੋ ਮੌਕੇ ਤੇ ਹੋ ਜਾਊਗਾ, ਕੋਈ ਫੋਨ ਲਾਵੇ ਇੱਕ ਵਾਰੀ ਹਨਾ।
ਹਾਂਜੀ ਹਾਂਜੀ ਹਾਂਜੀ। ਇੱਕ ਆ ਗਈ ਵੀਰੇ ਤੋਕੜ ਗੱਭਣ,
ਲਿਆਓ ਉਹਨਾਂ ਵੀ ਤੋਰ ਕੇ।
ਲਿਆ ਮੁੰਡਾ।
ਆ ਜਿਹੜੀ ਤੋਕੜ ਗੱਭਣ ਆ, ਚੰਗੀ ਸਾਂਭੀ ਸੁੰਭੀ ਆ ਜਿਹੜੀ,
ਕੱਦ ਕਾਠ ਵੀਰ ਜੀ ਕਦਾ ਦੋ ਮਾੜਾ।
ਅੱਜ ਲੈ ਆਓ ਜੀ। ਬਾਕੀ ਹੈਗੀ ਇਹ ਵੀ ਜਰਸੀ ਕ੍ਰੋਸ 'ਚ ਹੀ ਆ, ਥਣ ਇਹਦੇ ਵੀ ਚੰਗੇ ਲੱਗੇ।
ਵੇਖ ਲਓ ਵੀਰ ਜੀ, ਪੂਰੀ ਰਾਜੀ ਵਹਿੜ ਆ, ਕੋਈ ਲਿੱਸੀ ਨਹੀਂ ਹੈਗੀ।
ਇਹ ਕਿੰਨੇ ਚਿਰ ਦੀ ਚੈੱਕ ਪਾਸ ਆ ਵੀਰ ਜੀ?
ਇਹ ਵੀਰ ਜੀ 5 ਮਹੀਨੇ ਚੈੱਕ ਪਾਸ ਆ, ਇਹ 17 ਤਰੀਕ ਨੂੰ 6ਵਾਂ ਮਹੀਨਾ ਸ਼ੁਰੂ ਹੋ ਜਾਣਾ ਜੀ, ਯਾਨੀ ਕਿ 1-2 ਦਿਨਾਂ ਤੱਕ।
ਅੱਛਾ ਅੱਛਾ
ਤੇ ਸਜਰ ਨੇ ਵੀਰ ਜੀ ਬੜਾ ਚੰਗੇ ਰਿਕਾਰਡ ਵਾਲੀ ਆ।
ਅੱਛਾ
ਸਜਰ ਨੇ ਵੀ 17-18 ਕਿਲੋ ਦੁੱਧ ਪਾਇਆ। ਬਾਕੀ ਆਪਾਂ ਨਾ ਵਹਿੜ ਦਾ ਦੀ ਪੂਰੀ ਰਾਜੀ ਆ, ਕੱਦ ਕਾਠ ਵਾਲੀ, ਥਣ ਥੁਣ ਚੰਗਾ ਲੱਗਾ ਵਾ, ਹੈ ਵੀ ਠੰਡੀ ਤੇਰੇ ਆ, ਪੋਲੀ ਚਵਾਈ ਵਰਗੀ।
ਅੱਛਾ।
ਇੱਕ ਵੀ ਥਣਾ ਕੁਆਲਿਟੀ ਵਿਖਾ ਦੋ ਲਾਗੋਂ, ਆ ਜਾਓ।
ਤੇ ਹੁਣ ਕਿੰਨਾ ਦੁੱਧ?
ਹੁਣ ਵੀਰੇ 7 ਕਿਲੋ ਜੇ ਦੋਵਾਂ ਟਾਈਮਾਂ ਦਾ।
ਠੀਕ ਹੈ ਜੀ। ਆਹ ਥਣ ਦੇਖ ਸਕਦੇ ਤੇ ਆਪਾਂ ਲਾਗੇ ਤੋਂ। ਤੇ ਇਹਦਾ ਮੁੱਲ ਕਿੰਨਾ ਰੱਖਣਾ ਹੁਣ?
ਇਹ ਤੁਹਾਨੂੰ ਪਤਾ ਵੀਰ ਜੀ ਕਮੇਟੀ ਆ, ਉਹ ਨਹੀਂ ਤੇ ਕਮੇਟੀ ਡਬਲ ਹੋਈ ਤੇ ਇਹ ਡਬਲ ਹੋਣੇ ਆ।
ਹਾਂਜੀ
ਤੇ ਇਹ ਤੁਹਾਨੂੰ ਪਤਾ ਸੋਹਣੀ ਬੜੇ ਚੰਗੇ ਟਾਈਮ ਦੇ ਜੋ ਡੰਗਰਾਂ ਪੂਰੀ ਤਿੱਖ ਹੋਏ ਨੇ ਆ। ਠੰਡੀ ਧੀਰੀ ਵੀਰ ਜੀ ਵਿਖਾ ਦਿਓ ਕੋਈ, ਐਦਾਂ ਆਪਾਂ ਬੈਠੇ ਰਹੋ, ਕੋਈ ਗੱਲ ਨਹੀਂ ਆ।
ਹਾਂਜੀ। ਠੀਕ ਹੈ, ਉਤਰਾਂ ਠੰਡੀ ਧੀਰੀ ਆ।
ਹਾਂਜੀ,
ਤੇ ਹੁਣ ਕਿੰਨੇ ਦੀ ਦੇ ਦਈਏ?
ਇਹ ਤੁਹਾਨੂੰ ਤਿਆਰ ਹੋਈ ਵੱਛੀ ਵੀਰ ਜੀ, ਜ਼ਿਆਦਾ ਮੈਂ ਕਹਿੰਦਾ 55-60 ਹਜ਼ਾਰ ਦੀ ਹੈਗੀ ਆ, ਹੁਣ ਮੁੱਲ ਵੀਰ ਜੀ ਦਾ 32,000 ਆ, ਬਾਕੀ ਕਰਾ ਲਓ ਮਾਣੀ ਨਾ ਕਰਾਉਣਾ।
ਹਾਂਜੀ। ਅੱਛਾ, ਕਰ ਦਵੋ ਆਪ ਹੀ।
30,000 ਦੇ ਵੀਰ ਜੀ ਦੇ ਦਾਂਗੇ।
ਛੋੜ ਕਰ ਦਈਏ 30 ਚੋਂ ਹੀ।
ਕਰਾ ਲਓ ਵੀਰ ਜੀ, ਕੋਈ ਗੱਲ ਨਹੀਂ ਜੀ।
3000 ਛੋੜ ਕਰ ਦਈਏ, 27,000 ਦੀ ਦੇ ਦਈਏ।
27,000 ਉਹ ਚ ਵੀਰ ਫਿਰ ਥੋੜਾ ਮਾਨਤਨ ਉਹ ਚ ਜ਼ਿਆਦਾ ਫਰਕ ਨਹੀਂ ਰਹਿ ਗਿਆ, ਬਿਲਕੁਲ ਲਾਗੇ ਰੱਖ ਕੇ ਰੇਟ ਪਾਤਾ ਜੀ ਆਪਾਂ।
ਠੀਕ ਹੈ, ਠੀਕ ਆ।
ਹਾਂਜੀ ਹਾਂਜੀ।
ਤੇ ਉਤਰਾ ਸਜਰ ਕਿੰਨਾ ਕੁ ਚਵਾਈ ਜਾਊਗੀ ਤਾਂ?
ਸਜਰ ਵੀਰ ਜੀ ਘੱਟੋ ਘੱਟ ਮੈਂ 17-18 ਕਿਲੋ ਵਾਲੀ ਹੈ ਤੇ ਘੱਟੋ ਘੱਟ ਵੀ ਨੂੰ ਕਹਿੰਦੇ ਵੱਡੇ ਕੱਦ ਪੂਰੀ ਰਾਜੀ ਆ, ਠੰਡੀ ਧੀਰੇ, ਬਾਕੀ ਥਣ ਥੁਣ ਚੰਗਾ ਲੱਗਾ ਵੀਰ ਜੀ।
ਠੀਕ ਹੈ ਜੀ। ਤੇ ਬਾਕੀ ਇਹ ਆ ਵੀ ਚਲੋ ਤੁਹਾਡੇ ਘਰੋਂ ਕੋਈ ਚਵਾਈ ਕਰਕੇ ਤੇ ਤਸੱਲੀ ਕਰਕੇ।
ਵੀਰ ਜੀ ਇਹ ਤਾਂ ਜਿਹੜਾ ਵੀਰ ਲੈ ਗਿਆ ਨਾ ਉਹਦੀ ਕਮੇਟੀ ਆ, ਪੈਸੇ ਡਬਲ ਹੀ ਹੋਣੇ ਆ, ਘਟਦੇ ਨਹੀਂ ਆ, ਰੁਪਈਆ 20-25 ਹਜ਼ਾਰ ਨਾਲ ਰਲਾਉਣਾ ਹੀ ਆ ਇਹਨੇ।
ਠੀਕ ਹੈ ਜੀ।
ਹਾਂਜੀ,
ਤੇ ਬਾਕੀ ਆਪਣਾ ਸਮਝਣਾ ਵੇਖੋ ਤਸੱਲੀ ਕਰਕੇ।
ਇੱਥੇ ਆਓ ਵੀਰੇ, 2 ਮਿੰਟਾਂ ਚੋ ਕੇ ਡੰਗਰ ਤਸੱਲੀ ਕਰਕੇ ਖੜੋ, ਮਨ ਨੂੰ ਲੱਗਦੇ ਆ ਲੈ ਜਾਓ, ਨਹੀਂ ਤੇ ਕੋਈ ਗੱਲ ਨਹੀਂ ਆ
ਹਾਂਜੀ। ਤੇ ਬਾਕੀ ਕਿੰਨੇ ਦਿਨਾਂ 'ਚ ਕੋਈ ਚੈੱਕ ਕਰਾ ਕੇ ਚੈੱਕ ਕਰਾ ਲੇ?
ਵੀਰ ਜੀ, ਤਿੰਨਾਂ ਦਿਨਾਂ ਦੀ ਸਾਡੀ ਗਰੰਟੀ ਆ।
3 ਦਿਨਾਂ ਤੱਕ ਤੁਹਾਡੀ ਗੰਨ।
ਹਾਂਜੀ, ਜਾ ਕੇ ਸਾਨੂੰ ਫੋਨ ਕਰ ਦਿਓ, ਕੋਈ ਗੱਲ ਨਹੀਂ ਆ।
ਠੀਕ ਹੈ ਜੀ।
ਹਾਂਜੀ।
ਤੇ ਬਾਕੀ ਆਪਣੀ ਸਮਝ ਕਰੋ ਤੇ ਆਪਣੀ ਜ਼ਿੰਮੇਵਾਰੀ ਤੇ ਪਸ਼ੂ ਖਰੀਦੋ ਜੀ।